ਉਦੋਂ ਤੇਰੀ ਮਾਤਾ ਦੀ ਭਾਸ਼ਾ ਬਦਲ ਜਾਂਦੀ ਸੀ। ਭਾਸ਼ਾ ਸਮਝ, ਬੋਲ ਬਾਣੀ ਬਦਲ ਜਾਣੀ, ਜਿਵੇਂ ਬੇਟੇ ਤੋਂ ਪੁੱਤ ਤੇ ਓਏ ਤੇ ਆ ਜਾਣਾ। ਗੱਲ ਸੁਣੀ ਓਏ, ਇੱਥੇ ਗੱਲ ਆ ਤੇ ਇੱਥੇ ਆ ਖੜੀ, ਐਵੇਂ ਸੀ। ਇਸੇ ਤਰ੍ਹਾਂ ਹੀ ਗੱਲ ਹੈ। ਉਹਦੀ ਬੋਲ ਬਾਣੀ ਸਾਰੀ ਬਦਲ ਜਾਂਦੀ ਸੀ, ਸਾਰਾ ਤਰਕ ਬਦਲ ਜਾਂਦਾ ਸੀ, ਹਨਾ? ਇੱਕ ਦੋ ਤਿੰਨ ਰੋਜ਼ਾ ਕਿੱਥੇ ਬਣਿਆ? ਜਗ੍ਹਾ ਧਰਤੀ ਨਾਲੋਂ ਇਹ ਰੋਜ਼ਾ ਸਵਾ ਤਿੰਨ ਫੁੱਟ ਉੱਚਾ ਹੈਗਾ। ਛੜੀ ਪੀਰ
ਕਾਲੀ ਕੰਬਲ ਵਾਲਿਆ ਵੇ, ਕਾਲੀ ਕੰਬਲ ਵਾਲਿਆ, ਕਰਦੇ ਮਦਦ ਉੱਚੀ ਸ਼ਾਨ ਵਾਲਿਆ, ਕਰਦੇ ਮਦਦ ਉੱਚੀ ਸ਼ਾਨ ਵਾਲਿਆ, ਕਰਦੇ ਮਦਦ ਉੱਚੀ ਸ਼ਾਨ ਵਾਲਿਆ ਵੇ। ਕੋੜੀਆਂ ਦੇ ਕੋੜਾਂ ਨੂੰ ਹਟਾਉਣ ਵਾਲਿਆ ਵੇ, ਪੀਰਾ ਲਾਲਾ ਵਾਲਿਆ, ਕਰਦੇ ਮਦਦ ਉੱਚੀ ਸ਼ਾਨ ਵਾਲਿਆ, ਕਰਦੇ ਮਦਦ ਕਾਲੀ ਕੰਬਲ ਵਾਲਿਆ ਵੇ, ਕਾਲੀ ਕੰਬਲ ਵਾਲਿਆ, ਕਰਦੇ ਮਦਦ ਉੱਚੀ ਸ਼ਾਨ ਵਾਲਿਆ ਵੇ।
ਜਕਰਾ ਬਾਬੇ ਭੈਰੋ ਸ਼ਰੀਫ। ਹੁਣ ਸੇਵਾਦਾਰਾਂ ਮੈਨੂੰ ਦੱਸੀ ਵੀ ਲੱਖ ਦਾ ਤਾਂ ਮੰਨਿਆ ਤੁਸੀਂ, ਲਾਲ ਲਾਲਾ ਪੀਰ ਮੰਨਿਆ, ਰੋਟ ਦਿੱਤਾ ਬਾਬੇ ਦਾ ਬਿੱਲ ਲਗਾਤਾਰ ਦਿੰਦੇ ਹੋਣੇ, ਲਗਾਤਾਰ। ਮੇਰਾ ਮਾਲਕ ਐਸੀ ਗੱਲ ਕਹਿੰਦਾ, ਤੁਹਾਡੇ ਘਰ ਦੇ ਵਿੱਚ ਇੱਕ ਝੰਡੇ ਦੀ ਰਸਮ ਹੁੰਦੀ ਹੈ, ਕੀਤੀ ਹੈ? ਹਾਂ ਪੀਰ, ਕਿਉਂਕਿ ਜਦੋਂ ਤੁਹਾਡੇ ਬਜ਼ੁਰਗ ਸੇਵਾ ਕਰਦੇ ਸੀ ਨਾ, ਉਦੋਂ ਝੰਡਾ ਤੁਹਾਡੇ ਚੜ੍ਹਦਾ ਸੀ, ਰਸਮ ਅਨੁਸਾਰ ਚੜ੍ਹਦਾ ਸੀ। ਵਣ ਪੀਰ ਦੀ ਜਗ੍ਹਾ ਕਿੱਥੇ ਸੀ ਜੀ, ਜਿਹਨੂੰ ਆਪਾਂ ਵਣ ਪੀਰ ਕਹਿ ਕੇ ਸਾਦੇ?
ਇਹ ਇੰਨੀ ਨਿਸ਼ਾਨੀ ਦਿੰਦਾ, ਇਹਦੀ ਵਣ ਥੱਲੇ ਜਗ੍ਹਾ ਸੀ, ਦੋ ਵਣ ਦੇ ਬੂਟੇ ਸੀ ਤੇ ਰੋਜਾ ਬਣਿਆ। ਹਾਂ ਜੀ, ਕੀ ਜਦੋਂ ਤੁਸੀਂ ਸੁਰਤ ਸੰਭਾਲੀ ਹੈ, ਮੈਂ ਤੁਹਾਡੇ ਪਿੰਡ ਨਹੀਂ ਗਿਆ ਹਨਾ, ਨਾ ਮੈਂ ਤੇਰੇ ਕਦੇ ਘਰੇ ਗਿਆ। ਕੀ ਕਦੇ ਜਦੋਂ ਤੁਸੀਂ ਪੀਰ ਦੇ ਨਾਂ ਦਾ ਡਾਂਕਾ ਭਰਿਆ ਨੌਬਤ ਜਾਂ ਜੋ ਵੀ ਆਪਦਾ ਦੀਵਾਨ ਕਰਦੇ ਹੋ, ਕਦੇ ਉਸ ਪੀਰ ਦੇ ਡੱਗਾ ਲਾ ਕੇ ਆਏ ਹੋ ਵਣ ਤੇ? ਹੂੰ ਡੱਗਾ ਵੀ ਲਵਾਉਣਾ। ਕਈ ਸਾਦਾ ਕੀ ਕਹਿੰਦਾ ਬਾਬਾ, ਖਿੱਚ ਕੇ ਲੈ। ਸਭ ਤੋਂ ਪਹਿਲ ਪੋਤ ਤੁਸੀਂ ਇੱਕ ਚੀਜ਼ ਬਣਾਉਣੀ ਹੋ, ਕਹਿਣ ਦਾ ਭਾਵ ਮੇਰਾ ਘਰ ਬਣਾਉਣੇ ਹੋ, ਪਹਿਲਾਂ ਉਸ ਪੀਰ ਦੀ ਆਗਿਆ ਲੈ ਕੇ ਇੱਕ ਘਰ ਬਣਾਇਆ ਤੁਸੀਂ, ਉੱਥੋਂ ਪੀਰ ਦੀ ਆਗਿਆ ਲੈ ਕੇ ਆਏ ਹੋ ਵਣ ਪੀਰ ਜੀ। ਕਿੰਨੀਆਂ ਸਵਾਈ ਰੋਜਾ ਬਣਦਾ ਮਾਲਕ ਦਾ, ਜਿਵੇਂ ਬਣ ਗਿਆ ਜਿਵੇਂ ਨਾ ਬਣਿਆ, ਬੜੇ ਫਕੀਰ ਮਿਲਦੇ, ਬੜਾ ਹੀ ਕੁਛ ਹੁੰਦਾ ਦੁਨੀਆ 'ਚ, ਬਹੁਤ ਕੁਛ ਚੱਲਦਾ। ਰੋਜਾ ਬਣਦਾ ਫਕੀਰ ਦਾ, ਜਿਹਨੇ ਰੋਜਾ ਲਵਾਇਆ ਉਹ ਤੂੰ ਜਾਣਦਾ ਮੈਂ ਨਹੀਂ, ਚਾਹੇ ਤੇਰੀ ਮਾਤਾ ਦੇ ਮੂੰਹੋਂ ਸਿਰ ਚੜ ਕੇ ਲਵਾ ਲਿਆ ਰੋਜਾ, ਮੈਨੂੰ ਨਹੀਂ ਪਤਾ ਹਨਾ। ਰੋਜਾ ਲੱਗ ਗਿਆ ਪੀਰ ਦੇ, ਪਹਿਲਾਂ ਇੱਟਾਂ ਜਾਂਦੀਆਂ, ਤੇਰਾ ਘਰ ਪੈਂਦਾ, ਤੋਂ ਬਾਅਦ ਰੋਜਾ ਲੱਗ ਗਿਆ। ਇਵੇਂ ਹੀ ਹੈ। ਇੱਕ ਦੋ ਤਿੰਨ, ਹੁਣ ਨੌ ਗਜੀਆ ਪੀਰ ਦਾ ਕੀ ਸੰਬੰਧ ਆ ਤੁਹਾਡਾ? ਹੂੰ ਹਾਂ, ਕਿਸੇ ਦੇ ਕਹਿਣ ਤੇ ਗਏ ਸੀ ਨੌ ਗਜੀਏ ਹਨਾ, ਪਰ ਕੀ ਤੁਹਾਨੂੰ ਪਤਾ ਕਿ ਤੁਹਾਡੇ ਨਾਲ ਨੌ ਗਜੀਆ ਪੀਰ ਦਾ ਸੰਬੰਧ ਹੈ? ਹੁਣ ਇਹ ਤਰਕ ਗੱਲ ਦਾ ਕਿੱਥੇ ਆਉਂਦੀ ਹੈ ਗੱਲ? ਗੱਲ ਆਉਂਦੀ ਹੁਣ ਤੇਰੇ ਬਜ਼ੁਰਗ ਤੇ।
ਜਿਹਨੂੰ ਸੇਵਾਦਾਰ ਵੀ ਕਹਿੰਦੇ ਆ ਗੱਦੀ ਦਾ, ਮਾਲਕ ਕਹਿੰਦੇ ਆ ਗੱਦੀ ਦਾ। ਹਰੇ ਰੰਗ ਦੀ ਗੱਦੀ ਲਾਉਂਦਾ ਸੀ ਉਹ ਬੰਦਾ, ਹਰੇ ਰੰਗ ਦਾ ਕੱਪੜਾ ਹੁੰਦਾ ਸੀ ਉਹਦੀ ਗੱਦੀ ਤੇ। ਉਹ ਐ ਨਹੀਂ ਸੀ ਜਿਵੇਂ ਆਪਾਂ ਹੁਣ ਲਗਾਤਾਰ ਲੱਗੇ ਮੈਂ ਹੁਣ ਇੱਕ ਵਾਰੀ ਸਿਰ ਲਾਉਣਾ ਤੇ ਪੁੱਛ ਕੱਢ ਕੇ ਤੇ ਬਾਕੀ ਸਾਰਾ ਟਾਈਮ ਉਵੇਂ ਗੱਡੀ ਜਾਂਦੀ। ਆਹ ਬਜ਼ੁਰਗ ਸੀ, ਤੇਰਾ ਹੀ ਹੈ, ਤਾੜੀ ਮਾਰ ਮੇਰੇ ਬਜ਼ੁਰਗ ਕੈਸਾ।
ਚੂਰਮਾ ਉਹ ਚੂਰਮਾ ਮੈਂ ਰੋਜੇ ਤੇ ਚੜਾਉਣ ਚੱਲੀਆ, ਚੂਰਮਾ ਮੈਂ ਰੋਜੇ ਤੇ ਚੜਾਉਣ ਚੱਲੀਆ, ਲੱਖ ਲੱਖ ਪੀਰ ਨੂੰ ਮਨਾਉਣ ਚੱਲੀਆ, ਲਾਲਾਂ ਵਾਲੇ ਪੀਰ ਨੂੰ ਮਨਾਓ।
ਪਹਿਲੀ ਨਿਸ਼ਾਨੀ ਤੇਰੇ ਘਰ 'ਚ ਸੇਵਾ ਲੱਗਣ ਦੀ, ਜਿਹੜੀ ਤੇਰੀ ਪੀੜ੍ਹੀ ਤੁਰਨ ਦੀ। ਬਾਬੇ ਨੇ ਤੇਰੀ ਮਾਤਾ ਦੇ ਸਿਰੋਂ ਹੁਕਮ ਦਿੱਤਾ ਸੀ ਮੂੰਹੋਂ ਵੀ ਪੁੱਤ ਹੀ ਆਊਗਾ ਤੇ ਪੁੱਤ ਹੀ ਆਇਆ, ਬਕਾਇਦਾ ਨਿਸ਼ਾਨੀ। ਸਮਝਦਾ ਹੂੰ ਆਇਆ ਸੀ। ਮਾਲਕ ਦਾ ਐਸਾ ਹੁਕਮ ਰਿਹਾ, ਐਸੀ ਸੇਵਾ ਚੱਲੀ ਕਿ ਮਾਲਕ ਨੇ ਕਈ ਸੁਣੀਆਂ। ਵਿਪਤਾ ਪੈਂਦੀ ਪੈ ਗਈ ਤੇ ਪੈ ਗਈ ਕਿਸੇ ਇੱਕ ਤੇ ਜਾ ਕੇ। ਸਮਝ? ਅੱਜ ਆਪਾਂ ਫਕੀਰ ਇਕੱਠੇ ਹੋਏ ਆ, ਕਿਸੇ ਦੇ ਦਿਲ 'ਚ ਕੀ ਚੱਲਦਾ ਕੁਛ ਪਤਾ ਤੁਹਾਨੂੰ ਨਹੀਂ? ਪਈ ਤਿੰਨ ਬੰਦੇ ਬੈਠੇ ਆ, ਤਿੰਨ ਹੀ ਬੈਠੇ ਆ, ਤੀਜਾ ਕੋਈ ਬੰਦਾ ਨਹੀਂ। ਮਾਤਾ ਤੇਰੀ ਬਾਹਰ ਆ, ਉਹ ਤਿੰਨਾਂ ਬੰਦਿਆਂ 'ਚ ਰੌਲਾ ਸੀ। ਜਿੱਥੋਂ ਬਿਪਤਾ ਪੈਂਦੀ ਹੈ ਤੁਹਾਡੇ ਘਰ ਅੱਜ ਤੋਂ ਤਿੰਨ ਸਾਲ ਪਹਿਲਾਂ। ਸਮਝ? ਇੱਕ ਦੋ ਤਿੰਨ। ਹੁਣ ਤੇਰਾ ਜਿਹੜਾ ਸੰਬੰਧ ਸੀ ਨਾ ਬਜ਼ੁਰਗ ਦਾ, ਹੁਣ ਜਿਹੜਾ ਤੂੰ ਉਹ ਬਾਬੇ ਨੇ ਸਾਧ ਕਿਹਾ ਸੀ ਤੇ ਤੂੰ ਕਿਹਾ ਸੀ ਸਾਧ, ਦੱਸੋ ਉਹ ਸਾਧ ਆ ਤੇਰਾ ਛੇਵੀਂ ਪੀੜ੍ਹੀ ਦਾ। ਉਹ ਐਰਾ ਗੈਰਾ ਸਾਧ ਨਹੀਂ, ਕਾਲੀ ਕੰਬਲੀ ਵਾਲਾ ਫਕੀਰ ਕਵਾਉਂਦਾ ਇਹੀ ਹੈ।
ਅੰਦਰ ਤੇਰੇ ਤੇ ਆ ਗਈ ਬਜ਼ੁਰਗਾ ਕੀ ਝੋਲੀ ਦੇ ਵਿੱਚ ਭਰਤਾ, ਕਾਲੀ ਕਮਲੀ ਕਾਲੀ ਕਮਲੀ ਕਾਲੀ ਕਮਲੀ ਵਾਲਿਆ ਵੇ, ਚੰਗੀ ਭਲੀ ਨੂੰ ਕਮਲੀ ਕਰਤਾ, ਕਾਲੀ ਕਮਲੀ ਵਾਲਿਆ ਵੇ, ਚੰਗੀ ਭਲੀ ਨੂੰ ਕਮਲੀ ਕਰਤਾ।
ਸੇਵਾਦਾਰ ਪਿੱਛੇ ਬੇਟਾ, ਜਰਾਬਾਂ ਲਾ। ਬਾਹਲੀਆਂ ਨਿਸ਼ਾਨੀਆਂ ਦਾ ਨਹੀਂ ਮੈਨੂੰ ਪਤਾ, ਜਿੰਨੀ ਤੈਨੂੰ ਪਤਾ ਮੈਂ ਦੱਸਦਾ।
ਬਾਹਲੀਆਂ ਨਿਸ਼ਾਨੀਆਂ ਦਾ ਨਹੀਂ ਮੈਨੂੰ ਪਤਾ, ਜਿੰਨੀ ਤੈਨੂੰ ਮੈਨੂੰ ਪਤਾ ਮੈਂ ਦੱਸਦਾ। ਦਿਲ ਬਾਈ ਸਿਰਾ। ਇਹ ਜਿਹੜਾ ਸਾਧ ਹੈ, ਜਿਹੜਾ ਤੇਰਾ ਛੇਵੀਂ ਪੀੜ੍ਹੀ ਦਾ ਫਕੀਰ ਹੈ, ਇੱਕ ਤਾਂ ਭਾਰੇ ਸਰੀਰ ਦਾ, ਮੋਟੀਆਂ ਅੱਖਾਂ ਤੇ ਲਾਲ ਅੱਖਾਂ, ਪੋਸਤ ਖਾਂਦਾ, ਅਮਲੀ ਸੀ, ਬਰਾਨੀ ਆਪਾਂ ਕਹਿੰਦੇ ਬਰਾਨੀ ਪੋਸਤ, ਪੋਸਤ ਪਾਣੀ 'ਚ ਭਿਉਂ ਕੇ ਪੀਂਦਾ ਸੀ, ਸਮਝਦਾ? ਇੱਕ ਦੋ ਤਿੰਨ ਇਹਦੇ ਹਾਂ ਸੱਜੀ ਲੱਤ ਨਾਲ ਘੁੰਗਰੂ ਵਿਖਾਉਂਦਾ ਆਪਦੇ। ਇਹ ਨਿਸ਼ਾਨੀ ਹੈ ਪੱਕੀ ਹੈ, ਮੈਨੂੰ ਦੱਸੀ ਤਾਂ ਨਹੀਂ ਤੈਨੂੰ ਸਹੁੰ ਬਾਬੇ ਖੇਤਪਾਲ ਦੀ।
ਚੱਲ ਬਾਬਾ ਚੱਲ, ਕਹਿੰਦੇ ਚੱਲ ਬਾਬਾ ਚੱਲ, ਕੱਟ ਦੂੰ ਕੜੱਲ ਕਹਿੰਦਾ ਕੱਟ ਦੂੰ ਕੜੱਲ, ਕੱਟ ਦੂੰ ਕੜੱਲ ਕਹਿੰਦਾ ਕੱਟ ਦੂੰ ਕੜੱਲ, ਕੱਟ ਦੂੰ ਕੜੱਲ ਕਹਿੰਦਾ ਕੱਟ ਦੂੰ ਕੜੱਲ।
ਜਿਉਂ ਤੂੰ ਘਰ 'ਚ ਜਨਮ ਲੈ ਲਿਆ, ਪਿੱਛੇ ਦਾ ਨਹੀਂ ਮੈਨੂੰ ਪਤਾ ਕੁਛ ਬਾਬਾ ਦੇ। ਜਿਉਂ ਤੂੰ ਘਰ 'ਚ ਜਨਮ ਲੈ ਲਿਆ, ਸੁਰਤ ਸੰਭਾਲ ਲਈ, ਤੇਰੀ ਲਿਵ ਬਾਬਿਆਂ ਦੀ ਲੱਗ ਗਈ। ਨਾ ਤੂੰ ਦਾਰੂ ਨੂੰ ਟੱਚ ਕੀਤਾ ਤੇ ਨਾ ਪਿਆਲੇ ਨੂੰ ਕੀਤਾ, ਜਿਵੇਂ ਮਾਂ ਪਿਓ ਨੇ ਸਿਖਾਇਆ ਤੂੰ ਸਿੱਖਦਾ ਗਿਆ, ਸਿੱਖਿਆ। ਪਰ ਇੱਕ ਸ਼ਰਤ ਹੈ, ਮੈਂ ਝੂਠ ਨਹੀਂ ਮਾਰਦਾ, ਤੂੰ ਵੀ ਨਹੀਂ ਮਾਰਦਾ। ਇਹ ਸਾਧ ਤੇਰੇ ਤੋਂ ਇਲਾਵਾ ਤੇਰੀ ਮੰਮੀ ਕੋਲ ਨਹੀਂ ਗਿਆ, ਨਹੀਂ ਆਉਂਦਾ ਨਾ। ਜਿੱਥੇ ਅੜ ਜੇ, ਜਦੋਂ ਅੜ ਜੇ, ਜਦੋਂ ਬਜ਼ੁਰਗ ਆ ਕੇ ਅੜਦਾ, ਉਹ ਕਈ ਵਾਰੀ ਤੇਰੇ ਨਾਲ ਅੜੀ ਪਾ ਜਾਂਦਾ, ਪਾ ਜਾਂਦਾ ਨਾ, ਤੈਨੂੰ ਮਜਬੂਰਨ ਸਿਰ ਤੇ ਸਾਫਾ ਲੈ ਕੇ ਉਹਦੇ ਬਰਾਬਰ ਅੜਨਾ ਪੈਂਦਾ ਵੀ ਆ ਜਾ। ਐਵੇਂ। ਪੰਜੇ ਪੀਰਾਂ ਦੀ ਸਾਂਝੀ ਗੱਦੀ, ਜਿਹੜਾ ਸਾਧ ਸੀ, ਜਿਹੜਾ ਕਾਲੀ ਕੰਬਲੀ ਵਾਲਾ ਕਹਿਣਾ, ਜਿਹਨੂੰ ਘੁੰਗਰੂ ਬੰਨਦਾ ਸੀ, ਪੋਸਤ ਪੀਂਦਾ ਸੀ, ਇਹ ਮੰਨਦਾ ਸੀ ਪੀਰ ਨੂੰ। ਨੂਰੀ ਇਲਮ, ਨੂਰੀ ਸਮਝਦਾ, ਨੂਰੀ ਇਲਮ ਕਰਦਾ ਸੀ ਇਹ। ਤੇ ਸਾਧ ਕਿਹੜਾ ਸੀ? ਪਾਕਿਸਤਾਨੀ। ਸਮਝ ਆ ਗਈ? ਸਿਰ ਤੇ ਜਟਾਵਾਂ, ਸਿਰ ਤੇ ਜਟਾਵਾਂ ਤੇ ਜਟਾਵਾਂ ਦੇ ਕੁੰਡਲ ਵੱਜਦੇ ਆ ਤਿੰਨ, ਪਹਿਲਾ ਕੁੰਡਲ, ਦੂਜਾ ਕੁੰਡਲ ਤੇ ਤੀਜਾ ਕੁੰਡਲ। ਮਲੰਗਾਂ ਦਾ ਧੂਣਾ ਲਾਉਂਦਾ ਸੀ ਇਹ ਬਜ਼ੁਰਗ, ਮਲੰਗਾਂ ਦਾ, ਮਲੰਗਾਂ ਦਾ ਧੂਣਾ ਲਾਉਂਦਾ ਸੀ ਇਹ, ਸਮਝਦਾ? ਮਲੰਗ ਸਮਝਦਾ? ਇਕਤਾਲੀ ਮਲੰਗ ਹੁੰਦੇ, ਯਾਨੀ ਕਿ ਮਲੰਗਾਂ ਦੀ ਇੱਕ ਮਸਤੀ ਹੁੰਦੀ ਹੈ, ਉਹ ਧੂਣਾ ਆਪਦਾ ਚੇਤਨ ਕਰਦੇ ਆ। ਇੱਕ ਸਾਧਾਂ ਦਾ ਹੁੰਦਾ ਹਨਾ, ਇੱਕ ਮਲੰਗਾਂ ਦਾ ਧੂਣਾ ਹੁੰਦਾ, ਧੂਣੇ ਜਗਣ ਮਲੰਗਾਂ ਨੂੰ। ਓਏ ਉਹ ਧੂਣਾ ਲਾਉਂਦਾ ਸੀ, ਉਹੀ ਧੂਣਾ ਤੈਨੂੰ ਦਰਸ਼ਨ ਕਰਾਉਂਦਾ ਕਰਾਉਂਦਾ ਰੋਈਆਂ ਦੇ ਵਿੱਚ।
ਉਹੀ ਤੇਰੇ ਤੋਂ ਮੰਗ ਮੰਗਦਾ ਵੀ ਇੱਥੇ ਮੇਰਾ ਲਾ ਦੇ ਤੇ ਪੌਂ ਬਰਾਬਰ। ਘੁੰਡੀ ਤੁਹਾਡੀ ਐਸੇ ਗੱਲ ਤੇ ਅੜਦੀ। ਮਾਤਾ ਤੂੰ ਤੇਰੀ ਨੂੰ ਕਿਹਾ, ਕਹਿਤਾ ਵੀ ਮੈਂ ਆ, ਮੈਨੂੰ ਸੇਵਾ ਦੇ ਦੇ, ਕੀ ਉਹਨਾਂ ਨੇ ਦੇਤੀ? ਜਦੋਂ ਕਹਿੰਦੇ ਐ ਹਨਾ, ਉਦੋਂ ਤੇਰਾ ਚਿੱਤ ਕਰਦਾ ਵੀ ਮੈਂ ਘੁੰਡੀ ਪਟਾਵਾਂ, ਵੀ ਪੱਟੇ ਕਿਵੇਂ। ਪਰ ਇੱਕ ਦੋ ਤਿੰਨ, ਮੈਂ ਕੋਈ ਬਾਦਸ਼ਾਹ ਨਹੀਂ, ਕੋਈ ਮੈਂ ਵੱਡਾ ਨਹੀਂ ਬਣ ਜਾਣਾ, ਪੁੱਛ ਕੱਢ ਕੇ ਤੇਰੀ ਨਹੀਂ। ਕਰਨਾ ਮਾਲਕ ਨੇ ਹੈ, ਕਰਨਾ ਬਾਬੇ ਨੇ ਹੈ, ਮੈਂ ਨਹੀਂ। ਮੈਂ ਇੱਕ ਸ਼ਬਦ ਖਤਮ ਹੈ ਆਪਣੇ ਜੋ ਕਰਨਾ ਮਾਲਕ ਨੇ ਹੈ, ਹਨਾ। ਪਰ ਇਹ ਸਾਧ ਉੱਥੇ ਵੱਟ ਖਾਊ ਜਿੱਥੇ ਗਾ ਨਾਗਣੀ ਵਾਲਾ ਟੱਕਰੂ, ਸਮਝਦਾ? ਇੱਕ ਦੋ ਤਿੰਨ, ਚਿਲਮ ਤੇਰੇ ਸਰਾਣੇ ਆ ਗਈ, ਤੇਰੇ ਸਰਾਣੇ ਚਿਲਮ ਆ ਗਈ, ਨਾ ਤੂੰ ਰੱਖੀ, ਨਾ ਤੇਰੇ ਘਰਦਿਆਂ ਨੇ ਰੱਖੀ, ਨਾ ਕੋਈ ਤੁਹਾਡੇ ਪੀਵੇ, ਫਿਰ ਤੇਰੇ ਸਰਾਣੇ ਚਿਲਮ ਆਈ ਕਿੱਥੋਂ? ਆਈ ਸੀ ਚਿੱਟੇ ਸਰਾਣੇ ਦੇ ਥੱਲੇ ਸੀ। ਮੈਂ ਸਹੁੰ ਖਾ ਕੇ ਕਹਿਣਾ ਦਰਬਾਰ ਤੇ, ਮੈਨੂੰ ਕੁਛ ਨਹੀਂ ਪਤਾ ਤੇਰੇ ਬਾਰੇ, ਨਾ ਹੀ ਤੂੰ ਮੈਨੂੰ ਦੱਸਿਆ। ਪੁੱਛ ਲੈਣ ਤੂੰ ਆਇਆ ਜ਼ਰੂਰ, ਆਪਾਂ ਤੇਰੀ ਪੁੱਛ ਕੱਢੀ ਜਾਂਦੇ ਆ, ਕਰਨਾ ਮਾਲਕ ਨੇ ਹੈ। ਇਵੇਂ ਹੀ ਹੈ, ਇੱਕ ਦੋ ਤਿੰਨ ਧਾਰ ਕੇ ਇਹੀ ਆਇਆ ਸੀ ਵੀ ਪੁੱਛ ਲੈਣੀ ਹੈ ਤਾਂ ਬਾਬੇ ਤੋਂ ਲੈ ਕੇ ਹਿੱਲਣੀ ਹੈ, ਫਿਰ ਬਣੂਗੀ ਗੱਲ। ਬਾਬੇ ਨੇ ਪੁੱਛਾਂ ਤਾਂ ਬੜੀਆਂ ਕੱਢੀਆਂ, ਉਹ ਆਪਣੀ ਕੱਢ ਕੇ ਵਿਖਾਵੇ ਤਾਂ ਸਵਾਦ ਹੈ। ਹੋ ਗਈ ਹੈ। ਦੋ ਬਜ਼ੁਰਗ ਮੰਨਣੇ, ਇੱਕ ਸਾਧ ਮੰਨਣਾ ਤੇ ਪੰਜ ਪੀਰ ਮੰਨਣੇ, ਬੇੜਾ ਪਾਰ। ਸਮਝ ਆ ਗਈ? ਹੁਣ ਮੈਨੂੰ ਦੱਸ ਵੀ ਚੇਲਾ ਬਣਨਾ ਕਿ ਨਹੀਂ? ਹੁਣ ਕਰ ਗੱਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇਰਾ ਜੀਜਾ ਤੇਰੇ ਨਾਲੋਂ ਪਹਿਲਾਂ ਪੁੱਛ ਲੈ ਕੇ ਗਿਆ ਮੇਰੇ ਤੋਂ ਨਾ, ਉਹਨੂੰ ਪੁੱਛ ਲਾ ਜੇ ਮੈਂ ਉਹਨੂੰ ਮਾੜੇ ਰਾਹ ਲਾਇਆ। ਉਹਦੀ ਘੁੰਡੀ ਅੜੀ ਸੀ ਸਿਰਫ ਪੀਰ ਤੇ, ਉਹ ਪੀਰ ਦੀ ਨਿਆਜ਼ ਪੱਤਲ ਪਾਉਂਦਾ ਹੁੰਦਾ ਸੀ, ਉਹ ਛੱਡ ਗਿਆ, ਪੀਰ ਨੇ ਰੋਲਤਾ। ਅੱਜ ਉਹ ਪਾਉਂਦਾ ਤੇ ਪੀਰ ਨੇ ਤਾਂ ਤੋਂ ਤਾਂ ਲਿਜਾਤਾ ਗਿਆਰਾਂ ਦਿਨਾਂ ਚ। ਤੇ ਤੇਰੀ ਮੇਰੀ ਸ਼ਰਤ ਹੈ ਉਸੇ ਕੋਠੀ ਦੇ ਤਾਲੇ ਖੁਲਾ ਕੇ ਵਿੱਚ ਪਾਉਣੇ ਆ, ਜੇ ਨਾ ਪਾਵਾਂ ਸਾਹਿਬ। ਹੱਲੇ ਤਾਂ ਮੈਂ ਉਹਦੇ ਘਰੇ ਵੀ ਨਹੀਂ ਗੇੜਾ ਮਾਰਿਆ ਹਨਾ। ਪਰ ਇੱਕ ਦੋ ਤਿੰਨ ਇਹ ਵੀ ਸੁਣ ਲੈ, ਉਹ ਤੇਰਾ ਰਿਸ਼ਤੇਦਾਰ ਹੈ, ਉਹਨੂੰ ਪੁੱਛ ਲੈ, ਮੈਂ ਪੀਰ ਤੇ ਖੜਾ ਜੇ ਇੱਕ ਰੁਪਿਆ ਵੀ ਲਿਆ ਉਹਦੇ, ਇਹ ਗੱਲ ਦਾ ਮੈਂ ਦਾਅਵੇਦਾਰ ਹਾਂ। ਪਰ ਤੈਨੂੰ ਚੇਲਾ ਬਣਾਏ ਬਣਾਣੀ ਹਟਦਾ ਬਣਾਉਂਗਾ। ਬੋਲ, ਮਨਜ਼ੂਰ ਹੈ? ਹੁਣ ਮੈਂ ਦੱਸਦਾ ਜਿੱਥੇ ਬਾਬਾ ਕਹਿੰਦਾ ਸੀ ਕਾਲਕਾ, ਤੂੰ ਕਹਿੰਦਾ ਸੀ ਅਸੀਂ ਕਾਲਕਾ ਦਾ ਦਿੱਤਾ ਨਹੀਂ। ਹੁਣ ਮੈਨੂੰ ਦੱਸਣਾ ਪੁੱਤ, ਝੂਠ ਨਹੀਂ ਮਾਰਨਾ, ਕਾਲਜਾ ਕਿਹਦਾ ਫੜੀਦਾ? ਕਾਲਜਾ ਫੜਿਆ ਜਾਣਾ ਮਾਤਾ ਹਨਾ। ਬਾਬਾ ਆਪਦੀ ਜਗ੍ਹਾ ਸਹੀ ਸੀ ਉਹ, ਕਿਉਂਕਿ ਕਾਲਕਾ ਤੇ ਘੋਰੀ ਲਾ ਕੇ ਉਹਨਾਂ ਦੀ ਪੌਣ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਆ ਲਾਸਟ ਘੁੰਡੀ ਆਈਏ।
ਅਚਲਮ ਹੈਲੋ ਹੈਲੋ ਅਚਲ ਮੁੰਨ ਲਿਆ ਮਾਲ ਨਿਆਣਾ, ਗੱਦੀ ਉੱਤੇ ਸਾਧ ਖੇੜਦਾ ਸਾਧ ਖੇੜਦਾ ਘੁੰਗਰੂਆਂ ਵਾਲਾ, ਗੱਦੀ ਉੱਤੇ ਸਾਧ ਖੇੜਦਾ ਸਾਧ ਖੇੜਦਾ ਘੁੰਗਰੂਆਂ ਵਾਲਾ, ਗੱਦੀ ਉੱਤੇ ਸਾਧ ਖੇੜਦਾ ਏ। ਆ ਗੱਦੀ ਉੱਤੇ ਆ ਕੇ ਸਾਧ ਕਹਿ ਜਾਣਗੇ, ਖੌਰੇ ਕੱਲ ਕਿੱਥੇ ਜਾ ਕੇ ਬਹਿ ਜਾਣਗੇ, ਖੌਰੇ ਕੱਲ ਕਿੱਥੇ ਜਾ ਕੇ ਬਹਿ ਜਾਣਗੇ। ਆ ਤੇਰੇ ਮੈਂ ਦਵਾਰੇ ਉੱਤੇ ਵਾਜਾਂ ਮਾਰਦੀ, ਹੋ ਜੇ ਮਿਹਰਬਾਨੀ ਸੱਚੀ ਸਰਕਾਰ ਦੀ। ਉਹ ਤੇਰੇ ਮੈਂ ਦਵਾਰੇ ਉੱਤੇ ਵਾਜਾਂ ਮਾਰਦੀ, ਹੋ ਜੇ ਮਿਹਰਬਾਨੀ ਸੱਚੀ ਸਰਕਾਰ ਦੀ। ਆ ਗੱਦੀ ਉੱਤੇ ਆ ਕੇ, ਆ ਗੱਦੀ ਉੱਤੇ ਆ ਕੇ ਬਾਬੇ ਕਹਿ ਜਾਣਗੇ, ਖੌਰੇ ਕੱਲ ਕਿੱਥੇ ਜਾ ਕੇ ਬਹਿ ਜਾਣਗੇ, ਖੌਰੇ ਕੱਲ ਕਿੱਥੇ ਜਾ ਕੇ ਬਹਿ ਜਾਣਗੇ।
ਤਾੜੀ ਮਾਰ ਦੋ ਭਈ ਸਾਰੀ ਸੰਗਤ।
ਲੈ ਜਿੱਦੇ ਤੇਰਾ ਸਾਧ ਆ ਕੇ ਕਹਿ ਦੂਗਾ ਨਾ, ਜਾ ਸ਼ੇਰਾ ਕੰਨ ਬੜਵਾਲਾ ਦੇ ਬੜਵਾਲੀ, ਉਹਦੇ ਤੇਰੇ ਘਰੇ ਪੰਜ ਪੀਰਾਂ ਦਾ ਡੱਗਾ ਲੱਗੂਗਾ। ਜਾ, ਤੂੰ ਕਿਸੇ ਤੋਂ ਕੁਛ ਨਹੀਂ ਕਰਨਾ। ਜੇ ਤੇਰੇ ਘਰੇ ਆਪ ਨਾ ਲੱਗੇ ਸਾਧ ਦਾ ਤੂੰ ਹੋਣਾ ਛੱਡ ਜਾ। ਬੇਪਰਵਾਹ ਰਿਆ ਕਰ ਬਾਬੇ ਨੇ ਕਿ ਸਾਧ ਦਾ ਖੇਲ।